ਤੁਸੀਂ ਅਜੇ ਤਾਂ ਸੇਵਾ ਵੇਖੀ ਨਾ ਸਾਡੀ, ਤੇ ਜਦੋਂ ਅਸਲੀ ਸੇਵਾ ਤੇ ਅਸੀਂ ਆਏ ਨਾ, ਹੜ੍ਹਾਂ ਨੇ ਨੁਕਸਾਨ ਘੱਟ ਕੀਤਾ ਪੁੱਤ, ਜਿਹੜਾ ਅਸੀਂ ਕਰਾਂਗੇ ਨਾ ਚੇਤੇ ਰੱਖਣਗੇ। ਤੇ ਜਿੰਨੀਆਂ ਐਨਜੀਓ ਆ, ਰੱਬ ਦਾ ਵਾਸਤਾ ਈ, ਪੰਜਾਬ ਕੁੜੀ ਆ ਸ਼ਬਦ ਨਹੀਂ ਆਉਂਦੇ, ਤੁਸੀਂ ਘਸਿਆਲਾ ਬਣਾ ਦੇ ਲੱਗੇ ਈ ਮਦਦ ਦੇ ਨਾਂ ਤੇ। ਕੋਈ ਤਰਤੀਬ ਬਣਾਓ, ਕੋਈ ਤਰੀਕਾਕਾਰ ਅਪਣਾਓ। ਜਿਹੜਾ ਆਉਂਦਾ ਮੂੰਹ ਚੁੱਕ ਕੇ ਗੱਡੀ ਤੇ ਵੜ ਜਾਂਦਾ ਪਾਣੀ ਦੇ ਵਿੱਚ। ਕੋਈ ਤਰਤੀਬ ਆ ਸਾਡੀ? ਇੱਕ ਇਲਾਕੇ 'ਚ ਓਨੇ ਪਿੰਡ ਨਹੀਂ ਡੁੱਬੇ ਜਿੰਨੀਆਂ ਐਨਜੀਓ ਬਣਾ ਲਈਆਂ ਸੀ। ਉਹ ਐਕਟਰਾਂ ਨੂੰ ਵੀ ਸਾਡੀ ਅਪੀਲ ਭਰਾਵੋ, ਸੇਵਾ ਕਰਨੀ, ਕੋਈ ਤਰਤੀਬ ਬਣਾਓ। ਹੋਏ ਰੀਲਾਂ ਦੁਆਲੇ ਜਿੰਨਾ ਚਿਰ ਇਹਨਾਂ ਨਾਲ ਪਾਣੀ ਨਹੀਂ ਚੜਦਾ, ਓਨਾ ਚਿਰ ਇਹਨਾਂ ਨੂੰ ਸਵਾਦ ਨਹੀਂ ਆਉਂਦਾ। ਅਜਨਾਲਾ ਨਹੀਂ ਖੁੱਲਣਾ ਇੱਥੇ। ਟਰਾਲੀ ਰਸਦ ਦੀ ਕੀ, ਇੱਕ ਦਾਣਾ ਕਣਕ ਦਾ ਨਹੀਂ ਅੱਗੇ ਜਾਣ ਦੇਣਾ। ਇਹਨਾਂ ਪਿੰਡਾਂ ਦੇ ਪਿੰਡਾਂ ਨੇ ਰਜਾ ਰਜਾ ਕੇ ਜਿਹੜਾ ਹਾਲ ਬਣਾ ਦੇਣਾ। ਮਾੜੇ ਬੰਦੇ ਤੋਂ ਅਸੀਂ ਮਾਫੀ ਮੰਗਦੇ ਭਰਾ, ਜਿਹਦਾ ਸੱਚੀ ਨੁਕਸਾਨ ਹੋਇਆ, ਸਾਡੇ ਵੱਲੋਂ ਮਾਫੀ ਭਰਾ ਉਹਦੀ, ਜਿਹੜਾ ਸੱਚੀ ਜਿਹੜਾ ਫਸਿਆ ਪਿਆ। ਪਰ ਤੇਰੇ ਫਸੇ ਹੋਣ ਦਾ ਕਾਰਨ ਹੁਣ ਅਸੀਂ ਨਹੀਂ ਹੋ, ਤੇਰਾ ਗਵਾਂਢੀ ਹੋ, ਤੁਹਾਡੇ ਨਜਾਇਜ਼ ਬੰਦੇ ਜਿਹੜੇ ਪਿੰਡਾਂ ਦੇ ਵਿੱਚ ਤੁਹਾਡੇ ਕੋਲ ਸਾਂਭੇ ਨਹੀਂ ਜਾਂਦੇ। ਤੇ ਜਿੰਨੀਆਂ ਐਨਜੀਓ ਆ, ਭਾਵੇਂ ਵੱਡੀ ਤੇ ਕੋਈ ਨਿੱਕੀ, ਜਿੰਨਾ ਚਿਰ ਕੋਈ ਤਰਤੀਬ ਨਹੀਂ ਬਣਦੀ ਇਹਨਾਂ ਹੜ੍ਹਾਂ ਨੂੰ ਨਜਿੱਠਣ ਦੀ। ਉਹ ਭਰਾਵੋ, ਕੀ ਬਣਾਤਾ ਤੁਸੀਂ ਪੰਜਾਬ ਤੇ ਕੀ? ਇਸ ਕੰਮ ਨੂੰ ਪੰਜਾਬ ਗੁਰੂਆਂ ਨੇ ਸਿਰਜਿਆ ਸੀ। ਸਾਡੇ 'ਚ ਇੱਕ ਡਿਸਿਪਲਿਨ ਹੋਣਾ ਚਾਹੀਦਾ ਹੈ। ਕਿਹੜੇ ਕੰਮ ਨੂੰ ਤੁਰ ਪਏ ਆ ਅਸੀਂ? ਮੰਨਿਆ ਭਰਾ, ਤੁਹਾਡੀਆਂ ਵੱਡੀਆਂ ਨੇ ਐਨਜੀਓ ਸਾਰਿਆਂ ਦੀਆਂ, ਪਰ ਅਸੀਂ ਇੱਕ ਸੰਘਰਸ਼ੀਲ ਜਥੇਬੰਦੀ ਆ। ਸਾਡੇ ਕੋਲੋਂ ਆ ਬੇਇੱਜ਼ਤੀਆਂ ਬਰਬਾਦ ਨਹੀਂ ਹੋਣੀਆਂ, ਸਾਡੇ ਕੋਲ ਰੀਲਾਂ ਨਹੀਂ ਬਣਨੀਆਂ। ਇੱਥੇ ਆਓ ਬੰਦਿਆਂ ਤਰ੍ਹਾਂ, ਆਪਣੇ ਨੁਮਾਇੰਦੇ ਭੇਜੋ। ਅਸੀਂ ਇਹ ਸੋਚਦੇ ਵੀ ਸ਼ਾਇਦ 2 ਦਿਨ ਬਾਅਦ ਸਾਨੂੰ ਕਰਨਾ ਪਵੇ, ਪਰ ਨਹੀਂ, ਲੋਕਾਂ ਨੇ ਮਜਬੂਰ ਕੀਤਾ ਆ। ਅੱਜ ਹੀ ਹੋਏਗਾ ਇੱਥੇ। ਜਿੱਥੇ ਜਿਹਨੇ ਡੁੱਬਣਾ ਨਹੀਂ ਤੇ ਦਰਿਆ ਜਾ ਕੇ ਡੁੱਬਦੇ ਫਿਰੋ। ਪੰਜਾਬ ਦੇ ਹੜ੍ਹਾਂ ਦੀ ਮਾਰ ਤੋਂ ਅੱਜ ਜਾਂ 6 ਮਹੀਨੇ ਬਾਅਦ ਉੱਠ ਖਲੋਊਗਾ, ਪਰ ਜਿਹੜਾ ਹਾਲ ਤੁਸੀਂ ਬਣਾ ਦੇ ਲੱਗੇ ਇਹਨਾਂ ਲੋਕਾਂ ਦਾ, ਪੰਜਾਬ ਸਦੀਆਂ ਨਹੀਂ ਉੱਠਣਾ। ਮੰਗਤੇ ਬਣਾ ਕੇ ਰੱਖਦੇ ਲੱਗੇ ਯਾਰ ਇਹ। ਜਿਨ੍ਹਾਂ ਨੂੰ ਜ਼ਰੂਰਤ ਉਹਨਾਂ ਕੋਲ ਪਹੁੰਚਦੀ ਨਹੀਂ। ਉੱਥੇ ਲੈ ਲੈ ਲਾਈਨਾਂ ਖਲੋਤੇ ਕੁੜੀਆਂ ਚੌਂਕਾਂ ਦੇ ਵਿੱਚ, ਜਦਾਂ ਸਰਕਾਰੀ ਰਾਸ਼ਨ ਵੰਡਿਆ ਜਾਂਦਾ ਦਾ 2-2 ਰੁਪਈਏ ਵਾਲਾ। ਸਾਡੀ ਮਿਹਨਤ ਦੀ ਕਮਾਈ ਆ ਯਾਰ, ਜਿਹੜੀ ਅਸੀਂ ਟਰਾਲੀਆਂ 'ਚ ਪਾ ਪਾ ਲਿਆਉਂਦੇ ਤੁਹਾਡੇ ਲਈ। ਅਸੀਂ ਭੈਣ ਚ ਹਰਾਮੀ ਆ ਇੱਥੇ? ਹਰਾਮ ਦੀ ਕਮਾਈ ਆ ਸਾਡੀ। ਕੋਈ ਨਾਭਿਓਂ ਆਇਆ, ਉਹਦਾ ਤੁਸੀਂ ਸਿਰ ਪਾੜ ਕੇ ਰੱਖਤਾ, ਉਹਦਾ ਦਿਮਾਗ ਲਿਆ ਹੀ ਨਹੀਂ ਦੂਰ ਆਇਆ ਤੁਹਾਡੇ ਕੋਲ ਇੱਥੇ। ਉਹ ਮਾਝੇ ਦੀ ਧਰਤੀ ਸੂਰਬੀਰਾਂ ਦੀ, ਕੁੜੀਆਂ ਮੰਗਤਿਆਂ ਦੀ ਬਣ ਕੇ ਰਹਿ ਗਈ ਇੱਥੇ। ਕੋਈ ਇੱਥੋਂ ਰਸਦ ਅੱਗੇ ਨਹੀਂ ਜਾਣੀ ਅਜਨਾਲੇ ਚੋਂ। ਜਿਹਨੇ ਜਾਣਾ ਆ ਸਾਡੇ ਉੱਤੋਂ ਦੀ ਲੰਘ ਕੇ ਚਲ ਜੇ, ਜਿਹਨੇ ਟਪਾਉਣਾ ਜਾ ਕੇ ਖਾਵੇ ਜਾ ਕੇ ਛਿੱਤਰ, ਪੜਾਵੇ ਜਾ ਕੇ ਸਿਰ। ਪਰ ਅਸੀਂ ਇੱਥੇ ਬੈਠੇ ਹੀ ਇਹਨਾਂ ਨੂੰ ਦੱਸਾਂਗੇ ਹੁਣ ਵੀ ਮਾਝਾ ਹੁੰਦਾ ਕੀ ਹੈ। ਬੜੇ ਬਥੇਰੀਆਂ ਬਣ ਗਈਆਂ ਰੀਲਾਂ ਮਾਝਾ ਮਾਝਾ। ਅਸੀਂ ਵੀ ਮਾਝੇ ਦੇ ਹੀ ਆ, ਅਸੀਂ ਉੱਥੇ ਸ਼ਦਾਈ ਨਹੀਂ ਤੁਰੇ ਫਿਰਦੇ, ਪਰ ਆਹ ਇਲਾਕਾ ਮਾਝਾ ਨਹੀਂ ਰਿਹਾ। ਇਹ ਬਾਬੇ ਨਾਨਕ ਦੀ ਧਰਤੀ ਨਹੀਂ ਰਹੀ ਭਰਾ। ਉਹਨੂੰ ਬਣਾਵਾਂਗੇ ਹੁਣ ਬਾਬੇ ਨਾਨਕ ਦੀ ਧਰਤੀ। ਇਹਨਾਂ ਅਜੇ ਤੱਕ ਸਿੱਖਾਂ ਦੀ ਸੇਵਾ ਵੇਖੀ ਏ, ਉਹ 'ਚ ਜਲਵਾ ਵੀ ਵੇਖਣਗੇ ਹੁਣ, ਹੁਣ ਵੈਰ ਵੀ ਵੇਖਣਗੇ ਹੁੰਦਾ ਕੀ ਏ। ਇੱਥੇ ਆਉਣ ਸਾਰੇ ਤੇ ਫਿਰ ਮਸਲਾ ਅੱਗੇ ਹੱਲ ਹੋਣਾ, ਨਹੀਂ ਤਾਂ ਇੱਥੋਂ ਇੱਕ ਟਰਾਲੀ ਨਾ ਇੱਧਰ ਨਾ ਇੱਧਰ ਨਾ ਅਗਲੇ ਨਾ ਪਿਛਲੇ, ਸਭ ਇੱਥੇ ਇਕੱਠੇ ਹੋਣ। ਜਿਹੜਾ ਪ੍ਰਸ਼ਾਸਨ ਤੋਂ ਲੈ ਕੇ ਕਿਹੜਾ ਸਿੰਗਰ ਜਿਹੜਾ ਰੀਲਾਂ ਬਣਾਉਣ ਤੇ ਨਹੀਂ ਤੁਰਿਆ ਯਾਰ, ਹੱਦ ਹੋ ਗਈ ਤੁਹਾਡੇ ਵਾਲੀ। ਇਹ ਰੀਲਾਂ ਬਣਾਉਣ ਦਾ ਟਾਈਮ ਹੈ, ਵਿਊ ਲੈਣ ਦਾ ਟਾਈਮ ਹੈ?
ਪ੍ਰਸ਼ਾਸਨ ਦਾ ਕੰਮ ਕੀ ਆ ਤੇ ਕਿਹੜੇ ਕੰਮੀ ਤੁਰੇ ਅਸੀਂ ਭੈਣ ਚੋ ਲੈ ਕੇ 10-10 ਬੰਦੇ ਨਾਲ, ਚਾਰ ਚਾਰ ਕੈਮਰੇ ਚੁੱਕੇ ਨਾਲ ਜੀ ਬਹੁਤ ਸੇਵਾ ਹੁੰਦੀ। ਇਹ ਕਿਹੜੀ ਸੇਵਾ ਹੁੰਦੀ ਹੈ? ਜਲੂਸ ਕੱਢਤਾ ਫੜ ਕੇ ਪੰਜਾਬ ਦਾ। ਜਿਹੜਾ ਲੋੜਵੰਦ ਭਰਾ ਉਹ ਤੋਂ ਮਾਫੀ, ਪਰ 2 ਦਿਨਾਂ 'ਚ ਕੋਈ ਨਹੀਂ ਮਰਦਾ। ਜੇ ਉਹਨੇ ਚਾਹਿਆ ਨਾ ਤੇ ਇੱਥੇ ਬੈਠੇ ਮਰ ਜਾਣਾ, ਤੇ ਜੇ ਮਾਲਕ ਨੇ ਚਾਹਿਆ ਨਾ ਤੇ ਤੁਸੀਂ 2 ਦਿਨਾਂ 'ਚ ਮਰ ਨਹੀਂ ਚੱਲੇ। ਰੱਬ ਦਾ ਵਾਸਤਾ, 2 ਦਿਨ ਸਪਲਾਈ ਬੰਦ ਕਰ ਦਿਓ, ਹਰ ਚੀਜ਼ ਦੀ ਬੰਦ ਕਰ ਦਿਓ। ਪਾਣੀ ਦੇਣਾ ਹੋਊਗਾ ਤੇ ਅਸੀਂ ਦੇ ਦਾਂਗੇ ਅਜੇ ਵੀ, ਇੰਨੇ ਜੋਗੇ ਅਸੀਂ ਹੈਗੇ। ਜਿੰਨਾ ਰੋੜੇ ਮਾਰੇ ਉਹਨੂੰ ਵੀ ਪਾਣੀ ਚਾਹੀਦਾ ਭਰਾ, ਤੈਨੂੰ ਵੀ ਮਿਲ ਜਾਊਗਾ, ਪਰ ਉਹ ਤੋਂ ਬਿਨਾਂ ਦਾਣਾ ਨਾ ਇੱਧਰ ਜਾਣਾ ਨਾ ਉੱਧਰ ਜਾਣਾ।
ਭਾਈ 6 ਮਹੀਨੇ
ਕਿੰਨੇ ਤੁਹਾਡੇ ਨਾਲ ਲੱਗਣਾ ਵਾ, ਕਿੰਨੇ ਤੁਹਾਡੀ ਸੇਵਾ ਕਰਨੀ ਆ, ਕਿੰਨੇ ਤੁਹਾਡੀ ਬਾਹ ਫੜਨੀ ਆ। ਤੁਸੀਂ ਇਕੱਲੇ ਇੱਕ ਦਾ ਨੁਕਸਾਨ ਨਹੀਂ ਕਰਦੇ, ਤੁਸੀਂ ਜਿਹੜੇ ਬਾਕੀ ਹੋਰ ਲੋੜਵੰਦ ਆ ਵਿੱਚੋਂ ਸ਼ੈਤਾਨ ਬੰਦੇ, ਉਹਨਾਂ ਲੋਕਾਂ ਦਾ ਵੀ ਹੱਕ ਮਾਰ ਦਿੰਦੇ ਆ ਵੀ ਕਿਸੇ ਨੂੰ ਕੁਝ ਪਹੁੰਚੇ ਨਾ। ਸੋ ਮੇਰੀ ਬੇਨਤੀ ਆ ਪ੍ਰਸ਼ਾਸਨ ਨੂੰ ਵੀ ਪਹਿਲੇ ਦਿਨ ਤੁਹਾਨੂੰ ਚਾਹੀਦਾ ਸੀਗਾ, ਜਿੰਨੇ ਐਨਜੀਓ ਸੀਗੇ, ਜਿੰਨੇ ਸੇਵਾ ਵਾਲੇ ਲੋਕ ਸੀਗੇ, ਜਿੰਨੇ ਦਲ ਸੀਗੇ, ਸਾਰਿਆਂ ਨਾਲ ਇੱਕ ਮੀਟਿੰਗ ਕੀਤੀ ਜਾਂਦੀ, ਉਹਨਾਂ ਨੂੰ ਦੱਸਿਆ ਜਾਂਦਾ, ਇਹਦੀ ਰੂਪਰੇਖਾ ਤਿਆਰ ਕੀਤੀ ਜਾਂਦੀ ਵੀ ਤੁਹਾਡਾ ਮੋਰਚਾ ਇੱਥੇ ਹੋਣਾ, ਇੱਥੇ ਆਹ ਲੋੜ ਹੈ। ਕਿਸੇ ਨੂੰ ਕੋਈ ਦੱਸਿਆ ਹੀ ਨਹੀਂ। ਹਰ ਬੰਦੇ ਨੇ ਆਪਣੀ ਦਰਦ ਸਮਝਦੇ ਹੋਏ ਜਿੱਥੇ ਜਿੱਥੇ ਉਹਨੂੰ ਠੀਕ ਲੱਗਾ ਉੱਥੇ ਆਪਣਾ ਮੋਰਚਾ ਲਾ ਦਿੱਤਾ, ਉੱਥੇ ਆਪਣਾ ਕੈਂਪ ਲਾ ਦਿੱਤਾ। ਔਰ ਅੱਜ ਦਲ ਖਾਲਸਾ ਦੇ ਬੰਦੇ ਬਿਸਕੁਟੀ ਸਮਾਨ ਵੰਡ ਰਹੇ ਸੀ ਜੀ, ਸੁੱਕੀ ਰਸਦ, ਤੇ ਮੂੰਹ ਦੇ ਉੱਤੇ ਇੱਟਾਂ ਮਾਰਿਆ, ਕਦੀ ਬਿਸਕੁਟ ਮਾਰਦੇ ਹੋ। ਜਿਹੜੀਆਂ ਚੀਜ਼ਾਂ ਤੁਹਾਨੂੰ ਵੰਡਦੇ ਆ, ਇਹ ਕੋਲੋਂ ਕੋਈ ਨਹੀਂ ਵੰਡਦਾ। ਮੈਂ ਤੁਹਾਨੂੰ ਇਹ ਦੱਸਦਾ, ਜੋ ਲੋਕ ਤੁਹਾਡੇ ਪ੍ਰਤੀ ਸ਼ਰਧਾ ਵਿਖਾਉਂਦੇ ਨੇ, ਕੋਈ ਬਿਸਕੁਟ ਵਿਖਾਉਂਦਾ, ਕੋਈ ਆਟਾ ਵਿਖਾਉਂਦਾ, ਕੋਈ ਖੰਡ ਵਿਖਾਉਂਦਾ, ਕੋਈ ਫੀਡ ਵਿਖਾਉਂਦਾ, ਜਿਹੜੀਆਂ ਚੀਜ਼ਾਂ ਤੁਸੀਂ ਡਿਮਾਂਡ ਕਰਦੇ ਹੋ ਲੋਕ ਦਿੰਦੇ ਨੇ ਤੇ ਅਸੀਂ ਲੋਕ ਤੁਹਾਨੂੰ ਆ ਕੇ ਸਪਲਾਈ ਕਰਦੇ ਆ। ਫੇਰ ਇਹਨਾਂ ਚੀਜ਼ਾਂ ਦੇ ਉੱਤੇ ਕਾਹਦਾ ਗੁੱਸਾ ਕੱਢਦੇ ਹੋ? ਮੈਂ ਬਹੁਤ ਪਿੰਡਾਂ 'ਚ ਵੇਖਣ ਡਿਆ, ਸਾਡੇ ਨਾਲ ਵੀ ਇਹੋ ਅਸਰ ਕੀਤਾ ਜਾਂਦਾ, ਕਿਸੇ ਨੇ ਆਉਣਾ ਨਹੀਂ ਯਾਰ, ਹਾਲਾਤ ਬਹੁਤ ਬੁਰੇ ਨੇ, ਪਾਣੀ ਲੱਥਣ ਤੋਂ ਬਾਅਦ ਬਹੁਤ ਬੁਰੇ ਹੋਣੇ ਨੇ। ਸੋ ਮੇਰੀ ਬੇਨਤੀ ਹੈ ਕਿ ਯਾਰ ਇਹੋ ਜਿਹੀਆਂ ਹਰਕਤਾਂ ਨਾ ਕੀਤੀਆਂ ਜਾਣ। ਜਿਹੜੇ ਬਾਹਰੋਂ ਲੋਕ ਆਏ ਨੇ ਉਹਨਾਂ ਦਾ ਇੱਜ਼ਤ ਮਾਣ ਕੀਤਾ ਜਾਵੇ। ਅਸੀਂ ਮੰਗਦੇ ਤੁਹਾਡੇ ਕੋਲੋਂ ਕੀ ਆ? ਇੱਜ਼ਤ ਮਾਣ ਜਾਂ ਪਿਆਰ, ਬਜ਼ੁਰਗਾਂ ਦਾ ਆਸ਼ੀਰਵਾਦ, ਹੋਰ ਤੁਹਾਡੇ ਕੋਲੋਂ ਕੀ ਮੰਗਣ ਡਏ ਆ? ਤੇ ਜੇ ਤੁਸੀਂ ਉਹ ਵੀ ਨਹੀਂ ਦੇ ਸਕਦੇ ਤੇ ਅਸੀਂ ਚੁੱਪ ਕਰਕੇ ਸਾਰੇ ਆਪਦੇ ਘਰਾਂ ਨੂੰ ਚੱਲ ਜਾਂਦੇ ਨੇ, ਫਿਰ ਤੁਸੀਂ ਕਰ ਲਓ ਜੋ ਕਰਨਾ।
ਮੀਟਿੰਗ ਦੀ ਅਪੀਲ ਕਰ ਲਓ। ਰੋਕ ਜਾ ਇੱਕ ਮਿੰਟ,
ਇੱਕ ਮਿੰਟ ਰੁਕ ਜਾਓ, ਮੀਟਿੰਗ।
ਬੈਠੇ ਰਹੋ ਬਾਕੀ, ਬੈਠੇ ਰਹੋ ਭਾਈ। ਜੋ ਹੋਇਆ ਇੱਥੇ, ਇਹ ਭਾਜੀ ਤੋਂ ਲੈ ਕੇ ਜਿੰਨੇ ਐਨਜੀਓ ਸਾਰਿਆਂ ਨੂੰ ਪਤਾ ਵੀ ਸਿਸਟਮ ਗਲਤ ਚੱਲਣ ਡਿਆ ਹੈ। ਮਜਬੂਰੀ ਬਸ ਸਾਨੂੰ ਬਹਿਣਾ ਪਿਆ ਸੀ। ਅਸੀਂ ਪ੍ਰਸ਼ਾਸਨ ਅੱਗੇ ਹੱਥ ਜੋੜ ਹਟੇ, ਇਹ ਕਹੀ ਜਾਂਦੇ ਤੁਸੀਂ ਕਰੋ, ਪਹਿਲਾਂ ਤੁਸੀਂ ਕਿਉਂ ਨਹੀਂ ਕਰ ਲਿਆ। ਅਸੀਂ ਇਹਨਾਂ ਦਾ ਕਸੂਰ ਪਹਿਲੇ ਦਿਨੋਂ ਨਹੀਂ ਕੱਢਿਆ। ਅਸੀਂ ਕਿਹਾ ਵੀ ਹੜ੍ਹ ਦੀ ਸਥਿਤੀ ਪ੍ਰਸ਼ਾਸਨ ਤੋਂ ਬਾਹਰ ਹੀ ਹੋ ਗਈ। ਪਰ ਯਾਰ ਜੇ ਸਾਰੀਆਂ ਐਨਜੀਓ ਗਰਾਊਂਡ ਤੇ ਨੇ, ਤੁਰੇ ਫਿਰਦੇ ਨਾ ਸਾਰੇ, ਘੱਟੋ ਘੱਟ ਪ੍ਰਸ਼ਾਸਨ ਦਾ ਇਹ ਕੰਮ ਨਹੀਂ ਬਣਦਾ ਵੀ ਉਹ ਵੀ ਉਹਨਾਂ ਦੀ ਆੜ ਦੇ ਚ ਰੀਲਾਂ ਬਣਾਉਣ ਤੁਰ ਪੈਂਦੇ। ਉਹਨਾਂ ਦਾ ਕੰਮ ਬਣਦਾ ਹੈ ਵੀ ਸਾਰੀਆਂ ਐਨਜੀਓਜ਼ ਦੇ ਨੁਮਾਇੰਦੇ ਸੱਦਦੇ, ਮੀਟਿੰਗ ਕਰਦੇ, ਮੈਪ ਅੱਗੇ ਰੱਖਦੇ, ਪਿੰਡਾਂ ਦਾ ਡਾਟਾ ਹੁੰਦਾ ਸਾਰਿਆਂ ਨੂੰ ਪ੍ਰੋਵਾਈਡ ਕਰਦੇ ਤੇ ਉਹਨਾਂ ਨੂੰ ਕੋਈ ਕੈਂਪ ਥਾਂ ਤੇ ਪਿੰਡ ਵਾਜ ਵੰਡ ਕੇ ਉਹਨਾਂ ਲਿਸਟਾਂ ਦੇ ਕੇ ਤੋਰਦੇ। ਇਹ ਹੋਇਆ ਨਹੀਂ।
ਅਖੀਰੀ ਸਾਨੂੰ ਇਹ ਕਦਮ ਚੁੱਕਣਾ ਪਿਆ। ਕਿਉਂ ਚੁੱਕਣਾ ਪਿਆ? ਸਾਡਾ ਸ਼ੌਂਕ ਨਹੀਂ ਚੜ੍ਹਿਆ ਇੱਥੇ ਸੜਕਾਂ ਤੇ ਖਲਾਉਣ ਦਾ। ਬੰਦੇ ਸਾਡੇ ਰਸਦ ਲੈ ਕੇ ਗਏ, ਵੀਡੀਓ ਘੁੰਮ ਡਈਆਂ ਉਦਣ। ਯਾਰ ਬੰਦਾ ਗੁਰੂ ਰਾਮਦਾਸ ਦੀ ਸਹੁੰ ਖਾ ਕੇ ਗਿਆ, ਸਾਨੂੰ ਸ਼ਰਮ ਨਾਲ ਮਰ ਜਾਣਾ ਚਾਹੀਦਾ ਯਾਰ ਸਿੱਖਾਂ ਨੂੰ, ਪੰਜਾਬੀਆਂ ਨੂੰ। ਜਦੋਂ ਸਾਨੂੰ ਗੁਰੂਆਂ ਦੀ ਸਹੁੰ ਖਾਣੀ ਪੈ ਜੇ ਵੀ ਅੱਜ ਤੋਂ ਬਾਅਦ ਮੈਂ ਆਉਂਦਾ ਨਹੀਂ, ਬੰਦੇ ਦੇ ਅੰਦਰ ਦਾ ਦਰਦ ਨਹੀਂ ਤੁਹਾਨੂੰ ਝਲਕਿਆ? ਤਾਂ ਵੀ ਨਹੀਂ ਸਾਨੂੰ ਲੱਗੀ। ਸੋ ਮੇਰੀ ਭਰਾਵੋ, ਆਰਟਿਸਟਾਂ ਨੂੰ, ਐਨਜੀਓਸ ਨੂੰ, ਪ੍ਰਸ਼ਾਸਨ ਨੂੰ, ਪੋਲੀਟੀਕਲ ਪਾਰਟੀਆਂ ਨੂੰ, ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ, ਜਿੰਨੇ ਸੇਵਾ ਕਰਦੇ ਨੇ, ਰੱਬ ਦਾ ਵਾਸਤਾ ਅਸੀਂ ਤੁਹਾਡੀ ਸੇਵਾ ਨਹੀਂ ਬੰਦ ਕਰਦੇ। ਆਪਣਾ ਘੱਟੋ ਘੱਟ ਇੱਕ ਇੱਕ ਨੁਮਾਇੰਦਾ, ਇੱਕ ਇੱਕ ਨੁਮਾਇੰਦਾ, ਜ਼ਿੰਮੇਵਾਰ ਨੁਮਾਇੰਦਾ ਅਜਨਾਲੇ ਰੱਖ ਲਈਏ।
ਹਾਂਜੀ, ਨਾਲੇ ਰੱਖ ਲਓ। ਮੇਰੀ ਇੱਕ ਬੇਨਤੀ, ਮੈਂ ਛੋਟੀ ਜਿਹੀ ਬੇਨਤੀ ਕਰਨੀ ਚਾਹੁੰਦਾ।
ਅਜਨਾਲੇ ਗੁਰਦੁਆਰਾ ਬਾਬਾ ਦੀਪ ਸਿੰਘ ਆ। ਮੈਂ ਪੂਰੀ ਗੱਲ ਕਹਿੰਦਾ ਅਜਨਾ ਜਿਹੜੀ ਪ੍ਰੋਗਰਾਮ ਵਾਲੀ। ਅਜਨਾਲੇ ਗੁਰਦੁਆਰਾ ਬਾਬਾ ਦੀਪ ਸਿੰਘ ਆ, ਸੜਕ ਦੇ ਉੱਤੇ ਹੀ। ਭੀੜ ਨਾ ਇਕੱਠੀ ਕਰਿਓ, ਕਾਫਲੇ ਨਾ ਲਿਆਇਓ, ਕੱਲਾ ਕੱਲਾ ਜ਼ਿੰਮੇਵਾਰ ਨੁਮਾਇੰਦਾ ਜਿਹਨੂੰ ਆਟੋਨਮੀ ਦੇ ਕੇ ਭੇਜਿਓ ਵੀ ਜਿਹੜਾ ਫੈਸਲਾ ਹੋਵੇ ਉਹ ਫਾਈਨਲ ਹੋਵੇ। ਇਹ ਨਾ ਕਵੇ ਮੈਂ ਜਾ ਕੇ ਉਹਨਾਂ ਗੱਲ ਕਰੂੰਗਾ ਤੇ ਫਿਰ ਦੱਸੂੰਗਾ। ਜ਼ਿੰਮੇਵਾਰ ਨੁਮਾਇੰਦਾ ਇੱਕ ਇੱਕ 10 ਵਜੇ ਤੱਕ ਬਾਬਾ ਦੀਪ ਸਿੰਘ ਗੁਰਦੁਆਰੇ ਪਹੁੰਚੋ ਭਰਾਵੋ। ਕੋਈ ਤਰੀਕਾ ਬਣਾ ਲਈਏ, ਪੰਜਾਬ ਦੀ ਅਸਲੀ ਤਸਵੀਰ ਪੇਸ਼ ਕਰੀਏ। ਤੇ ਨਾਲ ਦੀ ਨਾਲ ਸਾਡੀ ਇਹ ਵੀ ਚੇਤਾਵਨੀ ਲੈ ਲਓ, ਜਿਹੜੀ ਐਨਜੀਓ ਸੇਵਾ ਕਰਨਾ ਚਾਹੁੰਦੀ ਆ, ਟੀਮਾਂ ਸਾਰਿਆਂ ਕੋਲ ਹੈਗੀਆਂ ਨੇ, ਸਾਰੇ ਇਹਦੇ ਨੁਮਾਇੰਦੇ ਪਹੁੰਚ ਸਕਦੇ ਨੇ। ਜੇ ਕਿਸੇ ਨੇ ਅੜੀ ਕਰਕੇ ਹਉਮੈ ਪੁਗਾਈ ਇੱਥੇ, ਨਾਮ ਜਿਹੜਾ ਮਰਜ਼ੀ ਵਰਤ ਲਿਓ, ਦਲ ਖਾਲਸਾ ਬਾਹਰ ਕੱਢ ਦਿਓ ਯਾਰ ਇਹਦੇ ਚੋਂ, ਜਿੰਨੇ ਲੈਣੀ ਜ਼ਿੰਮੇਵਾਰੀ ਲੈ ਲੇ। ਪਰ ਜਿਹੜੀ ਸੰਸਥਾ ਆਪਣੀ ਹਉਮੈ ਵਿਖਾ ਕੇ ਨਾ ਨੁਮਾਇੰਦਾ ਪਹੁੰਚਿਆ ਤੇ ਆਪਣੇ ਤਰੀਕੇ ਨਾਲ ਹੀ ਕੰਮ ਚੱਲਿਆ, ਫਿਰ ਅਸੀਂ ਆਹ ਸੜਕ ਨਹੀਂ, ਗੱਡੀਆਂ ਫਿਰ ਡੱਕ ਕੇ ਵਿਖਾ ਲਾਂਗੇ। ਤੁਸੀਂ ਯਾਰ ਪੰਜਾਬ ਘਸਿਆਲਾ ਬਣਾ ਕੇ ਰੱਖਦੇ ਲੱਗੇ, ਅਸੀਂ ਪੈਰਾਂ ਤੇ ਖੜਾ ਕਰਨਾ ਪੰਜਾਬ, ਇਹਨਾਂ ਨੂੰ ਮੰਗਤੇ ਨਹੀਂ ਬਣਾਉਣਾ। ਸੋ ਉਹਦੇ ਲਈ 10 ਵਜੇ ਅਜਨਾਲੇ ਗੁਰਦੁਆਰਾ ਬਾਬਾ ਦੀਪ ਸਿੰਘ, ਸਾਰੀਆਂ ਸੰਸਥਾਵਾਂ ਨੂੰ, ਐਨਜੀਓਜ਼ ਨੂੰ, ਜਿੰਨੇ ਤੁਸੀਂ ਲੱਗੇ ਭਰਾਵੋ ਨਿੱਕੇ ਵੱਡੇ, ਆਪਣਾ ਜ਼ਿੰਮੇਵਾਰ ਨੁਮਾਇੰਦਾ ਭੇਜੋ, ਆਪਣੀ ਸਮਰੱਥਾ ਦੇ ਮੁਤਾਬਕ ਜ਼ਿੰਮੇਵਾਰੀ ਲਈਏ ਅਸੀਂ।
ਮੈਂ ਛੋਟੀ ਜਿਹੀ ਬੇਨਤੀ ਕਰ ਲਾਂ ਜੀ। ਮੈਂ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਬੇਨਤੀ ਹੈ ਕਿ ਹਰ ਫੀਲਡ ਦੇ ਵਿੱਚ ਚਾਰ ਪੰਜ ਤਮਾਸ਼ਬੀਨ ਲੋਕ ਹੁੰਦੇ ਆ, ਸਾਰਾ ਕੁਝ ਮਤਲਬ ਤਬਾਹ ਕਰਨ ਦੀ ਕੋਸ਼ਿਸ਼ ਕਰਦੇ ਆ। ਤੁਹਾਡੀ ਸਾਰਿਆਂ ਨੂੰ, ਕੌਮ ਨੂੰ, ਪੰਥ ਨੂੰ, ਹੜ੍ਹ ਪੀੜਤ ਇਲਾਕੇ ਨੂੰ, ਪੰਜਾਬ ਨੂੰ ਬਹੁਤ ਲੋੜ ਹੈ ਵੀ ਕਿਸੇ ਦੇ ਆਖੇ ਕੋਈ ਕੰਮ ਆਪਦਾ ਬੰਦ ਨਾ ਕਰਿਓ। ਇਹ ਮੈਂ ਤੁਹਾਨੂੰ ਗੁਜ਼ਾਰਿਸ਼ ਕਰਦਾ, ਮੈਂ ਤੁਹਾਡੇ ਦਲ ਖਾਲਸਾ ਦੇ ਚਰਨਾਂ 'ਚ ਬੇਨਤੀ ਕਰਦਾ ਵਾਂ, ਕਿਸੇ ਬੰਦੇ ਤੋਂ ਹਰਟ ਹੋ ਕੇ ਆਪਣਾ ਮਨ ਦੁਖਾ ਕੇ ਬਾਕੀਆਂ ਲੋਕਾਂ ਦਾ ਹੱਕ ਨਾ ਮਾਰਿਓ। ਸੇਵਾ ਤੁਹਾਡੇ ਲੋਕ ਬਹੁਤ ਮਤਲਬ ਮੰਨਦੇ ਨੇ ਤੇ ਤੁਹਾਡੇ ਨਾਂ ਦੇ ਉੱਤੇ ਉਹ ਦੇਣ ਨੂੰ ਵੀ ਤਿਆਰ ਹੋ ਜਾਂਦੇ ਨੇ। ਇਹ ਕੰਮ ਨਾ ਕਰਿਓ ਵੀ ਸੇਵਾ ਬੰਦ ਨਹੀਂ ਕਰਨੀ। ਜੋ ਆਪਣਾ ਮਨ, ਜੋ ਸਾਡੇ ਮਨ 'ਚ ਗੁੱਸਾ ਹੈ, ਉਹਨੂੰ ਆਪਾਂ ਜੋ ਲੀਹ ਦੇ ਉੱਤੇ ਲਿਆਉਣਾ, ਜਿਹੜੇ ਸਾਡੇ ਨਾਲ ਕੋਈ ਕੁਤਾਹੀ ਹੋਈ ਹੈ, ਉਹਨੂੰ ਆਪਾਂ ਪੂਰੀ ਕੋਸ਼ਿਸ਼ ਕਰੀਏ। ਇੱਕ ਇਹ ਡਿਪਟੀ ਸਾਹਿਬ ਕਹਿੰਦੇ ਨੇ ਵੀ ਗੱਲ ਤੇ ਆਪਾਂ ਪ੍ਰਸ਼ਾਸਨ ਨਾਲ ਕਰਨੀ, ਜੇ ਗੁਰਦੁਆਰਾ ਸਾਹਿਬ ਦੀ ਜਗ੍ਹਾ ਦੇ ਉੱਤੇ ਓਕੇ
ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਕਰਨੀ।
ਪ੍ਰਸ਼ਾਸਨ ਨਾਲ ਕੋਈ
ਜੀ,
ਭਾਜੀ ਗੱਲ ਸੁਣੋ,
ਗੱਲ ਨਹੀਂ ਕਰਨੀ,
ਇਹ
ਮੈਂ ਦੱਸਦਾ ਜੀ, ਮੇਰੀ
ਪ੍ਰਸ਼ਾਸਨ ਨਾਲ ਕੋਈ ਗੱਲ ਨਹੀਂ ਕਰਨੀ।
ਆਪਣੀ ਮੀਟਿੰਗ ਆ ਜੀ, ਤੁਸੀਂ ਫਿਰ ਉੱਥੇ ਭੇਜ ਦਿਓ ਜੀ ਐਸਡੀਐਮ ਸਾਹਿਬ ਨੂੰ,
ਮੈਂ ਇੱਕ ਰਿਕਵੈਸਟ ਕਰਦਾ, ਮੈਂ ਦੱਸਦਾ ਜੀ ਤੁਹਾਨੂੰ, ਇੱਕ ਦੱਸਦਾ ਜੀ, 122 ਪਿੰਡਾਂ ਦੇ ਵਿੱਚ ਹੜ੍ਹ ਆਇਆ। ਹਰੇਕ ਪਿੰਡ ਦੀ ਲਿਸਟ ਤੇ ਉਹਦਾ ਡਾਟਾ ਅਸੀਂ ਆਲਰੇਡੀ ਬਣਾ ਚੁੱਕੇ ਹਾਂ। 10 ਪੁਆਇੰਟ ਅਸੀਂ ਬਣਾਏ ਜੀ ਜਿੱਥੋਂ ਕਰਨਾ ਵਾ। ਤੁਸੀਂ ਸਾਡੇ ਨਾਲ ਪ੍ਰਸ਼ਾਸਨ ਨਾਲ ਮੀਟਿੰਗ ਕਰੋ, ਡੀਸੀ ਸਾਹਿਬ ਨਾਲ ਅਸੀਂ ਸਾਰਾ ਉਹਨਾਂ ਤੁਹਾਡੀ ਗੱਲ ਪਹੁੰਚਾਉਂਦੇ ਆ। ਤੁਸੀਂ ਬਹਿ ਕੇ ਉਹ 10 ਪੁਆਇੰਟ ਅਸੀਂ ਤੁਹਾਨੂੰ ਵੰਡ ਕੇ ਦੇ ਦਿੰਦੇ ਆ ਜਿੱਥੇ ਜਿੱਥੇ ਤੁਸੀਂ
ਭਾਜੀ, ਗੁਰਦੁਆਰਾ ਸਾਹਿਬ ਆ ਜਾਓ ਯਾਰ।
ਫਿਰ ਗੁਰਦੁਆਰਾ।